ਹੋ ਵੱਡੀ ਭਾਬੀ ਲੈਂਦੀ ਥਾਮਾ, ਮੈਂ ਕਦੀ ਨਾ ਪਿਆਰ ਵੰਗਾਰਿਆ ਵੰਗਾਰਿਆ, ਵੇ ਜੱਟਾ ਕਦੀ ਨਾ।
ਥਾਣਾ ਚੱਬੇਵਾਲ ਵਿੱਚ ਪੈਂਦੇ ਪਿੰਡ ਮੱਖੂ ਮਾਜਰਾ ਸੂਰਾਪੁਰ ਵਿਖੇ ਕਰੀਬ ਚੌਵੀ ਸਾਲਾਂ ਤੋਂ ਗੁਰਮਤਿ ਸਮਾਗਮਾਂ ਦੇ ਨਾਂ ਤੇ ਲੱਚਰ ਕਲਾਕਾਰ ਲਾਏ ਜਾਂਦੇ ਸਨ। ਜਾਣੋ ਪੂਰੀ ਕਹਾਣੀ ਕੀ ਹੈ। ਇਸ ਪਿੰਡ ਵਿੱਚ ਸ਼ਹੀਦਾਂ ਦੇ ਨਾਂ ਤੇ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ। ਇਸ ਸਥਾਨ ਤੇ ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵੱਖ-ਵੱਖ ਸ਼ਰਧਾਲੂਆਂ ਵੱਲੋਂ ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਜਾਂਦੇ ਹਨ ਤੇ ਇਸ ਸਬੰਧੀ ਮਾਇਆ ਦੀ ਵੀ ਕੋਈ ਕਮੀ ਨਹੀਂ ਰਹਿੰਦੀ। ਗੁਰਮਤਿ ਸਮਾਗਮ ਵੀ ਕੀਤੇ ਜਾਂਦੇ ਹਨ, ਪਰ ਸਭ ਕੁਝ ਤੋਂ ਬਾਅਦ ਖਾਲਸੇ ਦੇ ਸਾਜਨਾ ਦਿਵਸ ਦੇ ਸਬੰਧ ਵਿੱਚ ਕਲਾਕਾਰ ਬੁਲਾ ਕੇ ਲੱਚਰ ਗੀਤ ਨਾਚ ਗਾਣਾ ਕਰਵਾਇਆ ਜਾਂਦਾ ਹੈ। ਇਸ ਬਾਰੇ ਜਦੋਂ ਸਤਿਕਾਰ ਕਮੇਟੀ ਦੇ ਮੁੱਖ ਸੇਵਾਦਾਰ ਭਾਈ ਬਲਬੀਰ ਸਿੰਘ ਮੁੱਛਲ ਨੂੰ ਪਤਾ ਲੱਗਾ ਤਾਂ ਤੁਰੰਤ ਫੋਨ ਤੇ ਗੁਰੂ ਘਰ ਦੇ ਮੁੱਖ ਪ੍ਰਬੰਧਕ ਸੰਤੋਖ ਸਿੰਘ ਨਾਲ ਗੱਲਬਾਤ ਕੀਤੀ ਗਈ। ਉਹਨਾਂ ਕਿਹਾ ਕਿ ਅਸੀਂ ਇਸ ਗੱਲ ਤੋਂ ਅਣਜਾਣ ਹੋਣ ਕਰਕੇ ਇਹ ਕੰਮ ਕਰ ਰਹੇ ਸੀ, ਤੁਸਾਂ ਸਾਨੂੰ ਜਾਣਕਾਰੀ ਦੇ ਦਿੱਤੀ ਹੈ, ਅੱਜ ਤੋਂ ਹੀ ਪ੍ਰੋਗਰਾਮ ਬੰਦ ਕਰ ਦਿੱਤਾ ਜਾਵੇਗਾ। ਬਲਬੀਰ ਸਿੰਘ ਮੁੱਛਲ ਨੇ ਪ੍ਰਧਾਨ ਅਤੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕੀਤਾ। ਇਹ ਸਾਰੀ ਜਾਣਕਾਰੀ ਫੋਨ ਤੇ ਗੱਲਬਾਤ ਦੌਰਾਨ ਪ੍ਰਾਪਤ ਹੋਈ। ਤੁਸੀਂ ਜੁੜੇ ਰਹੋ Public Crime News ਦੇ ਨਾਲ। ਮੈਂ ਕਿਰਪਾਲ ਸਿੰਘ ਛਿੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀ ਪੰਜਾਬ ਵੱਲੋਂ ਇੱਕ ਜੋ ਪਿੰਡ ਮੱਖੂ ਮਾਜਰਾ, ਇਹ ਹੁਸ਼ਿਆਰਪੁਰ ਥਾਣਾ ਚੱਬੇਵਾਲ ਚ ਪੈਂਦਾ ਸੀ। ਇਸ ਪਿੰਡ ਦੇ ਲੋਕਾਂ ਨੇ ਕੀ ਕੀਤਾ, ਸ਼ਹੀਦ ਸ਼ਹੀਦਾਂ ਦੇ ਨਾਂ ਤੇ ਕੋਈ ਅਸਥਾਨ ਬਣਾਇਆ ਹੈ। ਹਰ ਸਾਲ ਇੱਕ ਬੰਨੇ ਸ੍ਰੀ ਅਖੰਡ ਪਾਠ ਸਾਹਿਬ ਕਰਾਉਂਦੇ ਸਨ ਤੇ ਦੂਜੇ ਬੰਨੇ ਇਹ ਗਾਉਣ ਵਾਲੇ ਵਿਸਾਖੀ ਵਾਲੇ ਦਿਨ ਤੇਰਾਂ ਤਰੀਕ ਨੂੰ ਇਹਨਾਂ ਨੇ ਲਾਉਣੇ ਸਨ। ਤੇ ਜਦੋਂ ਸਾਡੇ ਤੱਕ ਪਤਾ ਲੱਗਾ ਤੇ ਅਸੀਂ ਸਾਰੇ ਸਿੰਘਾਂ ਨੇ ਗੁਰਮਤਾ ਕੀਤਾ ਤੇ ਨਾਲ ਪ੍ਰਸ਼ਾਸਨ ਨੂੰ ਦੱਸ ਦਿੱਤਾ। ਉੱਥੋਂ ਦੇ ਪ੍ਰਬੰਧਕਾਂ ਨਾਲ ਗੱਲ ਕੀਤੀ, ਭਾਈ ਸੰਤੋਖ ਸਿੰਘ ਜਿਹੜਾ ਉੱਥੇ ਮੇਨ ਪ੍ਰਬੰਧ ਸੀ। ਜਦੋਂ ਉਸ ਪ੍ਰਬੰਧਕ ਨਾਲ ਗੱਲ ਕੀਤੀ ਕਿ ਆਹ ਜਿਹੜਾ ਤੁਸੀਂ ਕੰਜਰਪਣਾ ਇੱਥੇ ਕਰ ਰਹੇ ਜੇ, ਇੱਕ ਬੰਨੇ ਸ੍ਰੀ ਅਖੰਡ ਪਾਠ ਸਾਹਿਬ ਕਰਵਾ ਕੇ, ਇਹ ਜਿਹੜਾ ਬੱਚਿਆਂ ਨੂੰ ਚੰਗੀ ਸਿੱਖਿਆ ਦੇਣਗੇ ਜਿਹੜੇ ਆ ਜਿਹੜੇ ਤੁਸੀਂ ਗਾਇਕ ਸੱਦ ਰਹੇ ਜੇ। ਅਤੇ ਉਹਨਾਂ ਨੇ ਇਸ ਜਥੇਬੰਦੀ ਦੀ ਬੇਨਤੀ ਨੂੰ ਪ੍ਰਵਾਨ ਕਰ ਲਿਆ ਤੇ ਨਾਲ ਹੀ ਸਾਰਾ ਪ੍ਰੋਗਰਾਮ ਕੈਂਸਲ ਕਰਕੇ ਲੱਗੇ ਹੋਏ ਜਿੰਨੇ ਪੋਸਟਰ ਸਨ ਉਹ ਸਾਰੇ ਉਹਨਾਂ ਨੇ ਪਾੜ ਦਿੱਤੇ ਸਨ, ਜਿਹੜੇ ਉੱਥੇ ਗਾਇਕ ਸੱਦੇ ਜਾਣੇ ਸਨ ਉਹਨਾਂ ਦੇ। ਤੇ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਪ੍ਰੋਗਰਾਮ ਨੇ ਧਾਰਮਿਕ ਪਿੰਡਾਂ ਦੇ ਵਿੱਚ ਹੋਣੇ ਚਾਹੀਦੇ ਨੇ, ਜਿਹਦੇ ਨਾਲ ਸਾਡੇ ਬੱਚੇ ਬੱਚੇ ਜਿਹੜੇ ਆ ਉਹ ਉਤਸ਼ਾਹ ਹੋਣ, ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਨਾਲ ਜੁੜਨ ਤੇ ਨਸ਼ੇ ਤੋਂ ਤੇ ਕੁਰਹਿਤਾਂ ਤੋਂ ਬਚਣ। ਇਹ ਮੇਰੀ ਬੇਨਤੀ, ਆਓ ਸਾਰੇ ਸਹਿਯੋਗ ਦਿਓ। ਤੇ ਮੈਂ ਉਹਨਾਂ ਪ੍ਰਬੰਧਕਾਂ ਦਾ ਧੰਨਵਾਦ ਵੀ ਕਰਦੇ ਆ ਕਿ ਜਿਨ੍ਹਾਂ ਨੇ ਜਥੇਬੰਦੀ ਦੀ ਗੱਲ ਮੰਨ ਕੇ ਤੇ ਉਹਦਾ ਪ੍ਰੋਗਰਾਮ ਕੈਂਸਲ ਕਰ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।